ਚਲੋ ਵਾੜੀ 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 ਵਾੜੀ। ਉਹ ਬਸ ਆ ਉੱਠਣਾ ਹੀ ਮੁੱਢ ਚ। ਹੁਣ ਲੱਗ ਗਿਆ ਟਰੈਟ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਪੱਠੇ ਲਿਆ ਕੇ ਆਪਾਂ ਮੱਕੀ ਤੇ ਗੱਡੀ ਦਿੱਤੀ ਛੱਡ, ਤੇ ਆਪਾਂ ਹੁਣ ਬਣਾ ਰਹੇ ਚਾਰ ਵਾਲਾ ਟੋਆ। ਇਹ ਵੀ ਚਾਰ ਵਾਲੀ ਮੱਕੀ ਆ, ਵਿਚਾਲੇ ਉਚਾਰੀ ਜਾਂਦੇ ਆਪਾਂ ਪਸ਼ੂਆਂ ਵਾਸਤੇ। ਇਧਰ ਬੱਕਰੀਆਂ ਛੱਡਤੀਆਂ। ਤੇ ਆਪਣੇ ਵਲੌਗ 'ਚ ਲਾਸਟ ਤੱਕ ਜੁੜੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵਲੌਗ ਨੂੰ ਕਰ ਦਿਓ ਸ਼ੇਅਰ। ਤੇ ਆਹ ਭਾਈ ਮਿੱਟੀ ਤੇ ਆਪਾਂ ਇਧਰੋਂ ਖਿੱਚ ਰਹੇ ਹਾਂ ਹੁਣ, ਤੇ ਇੱਥੇ ਪਾਉਣਾ ਆਪਾਂ ਚਾਰ ਵਾਲਾ ਟੋਆ ਪੱਟਣਾ ਉਹ ਤੱਕ ਆਏ ਉਹ ਤੱਕ। ਸਾਰਾ ਵਲੌਗ ਸਾਂਝਾ ਕਰਾਂਗੇ। ਹੁਣ ਮਿੱਟੀ ਖਿੱਚੀ ਜਾਂਦੇ ਆਪਾਂ, ਆਪਾਂ ਕਿਰਾਇਆ ਲੈ ਆਂਦਾ ਸੀ ਪਾ ਕੇ, ਤੇ ਸਾਰੀ ਮਿੱਟੀ ਖਿੱਚੀ ਦਾਂਗੇ ਤੇ ਇੱਥੇ ਟੋਆ ਪੱਟਾਂਗੇ। ਸਾਰੇ ਵਲੌਗ ਤੱਕ ਲਾਸਟ ਤੱਕ ਜੁੜੇ ਰਹੋ। ਟਰੈਕਟਰ ਕਰਤਾ ਬੰਦ, ਤੇ ਆਹ ਟਾਹਣੀਆਂ ਵੀ ਆਪਾਂ ਨੂੰ ਡਿੱਕਾ ਲਾਉਂਦੀਆਂ ਸੀ, ਥੱਲੇ ਸਿੱਟਤੀਆਂ ਕਟਰ ਨਾਲ ਵੱਢ ਕੇ। ਇੱਧਰਲਾ ਵੀ ਟਾਹਣਾ ਬਹੁਤ ਨੀਵਾਂ, ਤੇ ਆਪਾਂ ਲਿਆਂਦੀ ਆਰੀ ਚੱਕ ਕੇ, ਤੇ ਹੁਣ ਇਹ ਵੀ ਇੱਥੋਂ ਰੱਖ ਕੇ ਐਂ ਵੱਢ ਦਾਂਗੇ। ਆਪਾਂ ਨੂੰ ਡਿੱਕਾ ਨਹੀਂ ਲੱਗਦਾ ਚਾਰ ਵਾਲੇ ਟੋਏ ਨੂੰ, ਕਿਉਂਕਿ ਟਰੈਕਟਰ ਸਿੱਧੇ ਵੀ ਆ ਸਕਦੇ ਆ ਤੇ ਪੁੱਠੇ ਵੀ ਆ ਸਕਦੇ ਆ। ਤੇ ਇੱਥੋਂ ਵੱਢ ਦੇਣਾ ਰੱਖ ਕੇ ਆਹ, ਤੇ ਉਹ ਉੱਥੋਂ ਉਹ ਵੱਢ ਕੇ ਸਾਰੇ ਐਂ ਇੱਕੋ ਜਿਹੀ ਛਤਰੀ ਬਣਾ ਦੇਣੀ, ਅੱਧੀ ਕਿੱਕਰ ਆਪ ਹੀ ਹੌਲੀ ਹੋ ਕੇ ਤਾਂ ਚੱਕੀ ਜਾਣੀ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਾਰੇ ਹੀ ਵੱਢਣੇ, ਇੱਥੋਂ ਆਹ ਵੱਢ ਦੇਣੇ ਐਂ, ਤੇ ਆਹ ਤਾਂ ਵੱਢ ਤੇ ਖੁੱਲ੍ਹਾ ਡੁੱਲਾ ਕਰਤਾ ਕੰਮ। ਇੱਧਰ ਝਾਕ
ਫਿਰ ਮੰਦਰ ਨੂੰ ਮੈਂ ਕਿਹਾ ਦਿਹਾੜੀ, ਕਹਿੰਦਾ ਬਾਈ ਦਿਹਾੜੀ ਤਾਂ ਤੂੰ ਕਹਿਣਾ ਪਰ ਨਹੀਂ, ਚਾਰ ਤੇ ਤਾਂ ਕਹਿੰਦਾ ਹਜ਼ਾਰ ਰੁਪਈਆ ਵੀ ਦਿਹਾੜੀ ਹੋਵੇ ਤਾਂ ਤਾਂ ਵੀ ਕੰਮ ਥੋੜਾ।
ਯਾਰ, ਚਾਰ ਤੇ ਬੰਦੇ ਹੀ ਬੰਦੇ ਕਰ ਦਾਂਗੇ, ਗੱਲ ਕਿਹੜੀ ਗੱਲ ਆ, ਸਾਰਾ ਪਿੰਡ ਆਊਗਾ ਚਾਰ ਪਾਉਣ ਆਪਣੇ। ਜਿੰਨੇ ਟਰੈਕਟਰ ਆਖੇ ਓਨੇ ਟਰੈਕਟਰ। ਖੁੱਡੇ ਤੇ ਛਾਂ ਸੀ, ਖੁੱਡੇ ਤੋਂ ਹੀ ਛਾਂ ਉੱਠ ਗਈ ਪਾਸੇ, ਟਾਹਣੇ ਵੱਢਣੇ ਪੈਣੇ।
ਚੱਲ ਯਾਰ।
ਧੁੱਪ ਹੀ ਬਹੁਤ ਆ ਗਈ ਇੱਧਰ ਮੈਂ ਦੇ ਕਿੱਲੇ ਮਈਆਂ ਦੇ,
ਹਾਂ ਓਏ,
ਚੜ੍ਹਦੀ ਧੁੱਪ ਵੱਜੂ ਸਿੱਧੀ।
ਬਾਹਲਾ ਵਰਤਾ ਯਾਰ ਹਨਾ,
ਬਾਹਲਾ ਫਿਰ ਛਤਰੀ ਲੱਗਣੀ ਸੀ ਨਹੀਂ ਤਾਂ।
ਬਾਹ ਕੰਮ ਕਰੀ ਜਾਈ, ਇਹ ਕਸਰ ਰਹਿੰਦੀ ਆ।
ਖੁੱਡੇ ਤੇ ਬਹੁਤ ਛਾਂ ਸੀ, ਸਾਰਾ ਸੜਤਾ ਵੱਢ ਕੇ।
ਓਕੇ ਸੀ ਲਾ ਕਹਿੰਦਾ ਆ ਐ ਪਾਈ ਉਹ।
ਟਾਹਣਾ ਉਹਦਾ ਹੌਲਾ ਹੋ ਗਿਆ, ਨਹੀਂ ਨੇਰੀ ਨਾਲ ਟਾਹਣਾ ਟੁੱਟਣਾ ਸੀ ਮੁੱਢ ਚ। ਹੁਣ ਲੱਗ ਗਿਆ ਟਰੈਟ ਟਰੈਟ। ਤੇ ਇਹਨਾਂ ਨੂੰ ਆਪਾਂ ਕਟਰੂਆਂ ਨੂੰ ਬਾਹਲੀ ਗੱਲ ਉੱਧਰ ਛੱਡ ਦਾਂਗੇ ਇਹਨਾਂ ਦੀ ਵਾੜੀ 'ਚ। ਹੁਣ ਤਾਂ ਆਪਾਂ ਇੱਥੇ ਬੰਨਣ ਲੱਗ ਗਏ ਵਾੜੀ 'ਚ, ਇਹਨਾਂ ਨੂੰ ਛੱਡਤਾ ਮਹੀਂ ਤੇ ਗਾਂ ਉਹ ਉੱਥੇ ਬੰਨ੍ਹ ਦਿਆ ਕਰਾਂ ਪਰੇ, ਉਹ ਨੂੰ ਫੇਰ ਫੁੱਟ ਖੜਨੀ।
ਉਹ ਮਈਆਂ ਨਵਾਉਣ ਲੱਗ ਪਈ ਤੇ ਮਈਆਂ ਬੰਨੇਗੀ ਕਿੱਥੇ? ਆਛੂ ਆਹੋ ਪੁੱਤ ਆ।
ਪਾ ਪਾਤਾ ਹੀ ਕਿਸੇ ਨੂੰ ਟਰਾਲਾ, ਇਹਨਾਂ ਨੇ ਪਾਉਣਾ ਚਾਰ ਤੇ ਬੱਦਲ ਵੀ ਲੈ ਪਿਆ, ਚੁੱਪ ਕੀਤਾ ਹੀ ਲੈ ਪਿਆ। ਆਪਣਾ ਹਜੇ ਚਾਰਾਂ ਦਿਨਾਂ ਨੂੰ ਪਾਉਣਾ, ਆਪਣਾ ਤਾਂ ਕਰਤਾ ਮਿਲ ਦਾ ਕੰਮ। ਬੱਦਲ ਹੀ ਆ ਗਿਆ, ਚੁੱਪ ਕੀਤਾ ਆ। ਇਹ ਕੜੀਆਂ ਕੜੀਆਂ ਮੋਟੀਆਂ ਕਣੀਆਂ ਓਏ। ਹੋ ਬੱਦਲ ਆ ਗਿਆ। ਉਹਨੂੰ ਛੱਡਦੇ ਵਾਲ ਗਣ ਜਾ। ਚਲੋ ਬੱਕਰ ਕੋ, ਚਲੋ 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 ਉਧਰ ਚਲੋ ਚਲੋ। ਵਾਹ ਆ ਗਈਆਂ ਬਾਹਰ ਨਿਕਲੀ ਆਉਂਦੇ ਸਾਰੇ, ਇਕੱਠਿਆਂ ਨੂੰ ਲਿਜਾਣਾ ਹੀ ਹੱਕ ਕੇ। ਸਮਾਨ ਵੀ ਸਾਂਭ ਲੈਣਾ, ਕਣੀਆਂ ਵੀ ਫੁੱਲ ਆ। ਬਸ ਬਣ ਗਏ ਕਿਵੇਂ ਚਾਵਲੇ ਫਿਰਦੇ ਇੱਧਰ। ਮੀਂਹ 'ਚ ਵਲੌਗ ਨਸ਼ਟ ਕਰ ਦੋਗੇ। ਇੱਧਰ ਆ ਜਾ, ਚਲੋ ਚਲੋ ਚਲੋ, ਵਾੜੀ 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 ਵਾੜੀ। ਉਹ ਬਸ ਵੇਖ ਕਿੱਧਰ ਛਾਪਿਆਂ ਤੇ ਚੜ੍ਹਦੀਆਂ। ਚਲੋ ਚਲੋ ਚਲੋ, ਕਿਵੇਂ ਚਾਵਲੇ ਫਿਰਦੇ ਬੱਦਲ 'ਚ। ਚਲੋ ਵਾੜੀ ਵਾੜੀ ਵਾੜੀ। ਹੇ ਬਣਸੀ ਮੁੜ ਜਾ ਪਿੱਛੇ। ਹੇ ਆ ਖੜ ਜਾ, ਮਾਰੂ ਨਾਸਾਂ 'ਚ ਰੱਖ ਕੇ। ਹੁਣ ਮਾਰੀ ਉਹ ਪਾਈ ਉਹ ਭੰਗੜੇ ਨਾਲ ਗੋਹਾ ਜੰਮਿਆ ਪਿਆ, ਬਣਾ ਦੋ ਕੁੜੀ ਆ ਗਾਰਾ। ਓਏ ਹੋਏ ਹੋਏ, ਬਲੌਗ ਮੋਬਾਈਲ ਆਪਣਾ ਨਸ਼ਟ ਹੋ ਜਾਊਗਾ। ਬਹੁਤ ਭਾਰਾ ਮੀਂਹ ਆ ਗਿਆ। ਚਾਰ ਪਾਉਣਾ ਸੀ, ਕੰਮ ਹੀ ਖਰਾਬ ਕਰਤਾ। ਚਲੋ ਕੋਈ ਨਹੀਂ, ਆ ਜਾ ਆ, ਤੂੰ ਕਿੱਧਰ ਭੱਜੀ ਫਿਰਦੀ ਆ? ਉਹ ਵੈੜ ਰਹਿ ਗਈ। ਮੈਂ ਤਾਂ ਨਹਾਉਂਗਾ ਅੱਜ, ਪੈਤ ਨਹੀਂ ਨਿਕਲਦੀ ਫਿਰ। ਖੁੱਡਾ ਵੀ ਉੱਧਰ ਕਹਿੰਦੇ ਮੀਂਹ ਪੈ ਗਿਆ ਸਾਉਣ ਦਾ, ਸਾਉਣ ਦਾ ਮੀਂਹ। ਹੁਣ ਫਰਸ਼ ਫੁਰਸ਼ ਦੇ ਬੌਂਕਰ ਵੱਜ ਜੇ ਕਿਤੇ, ਲਾਲ ਟਾਈਲਾਂ ਨਿਕਲਣ ਜੇ ਰਗੜਾਈ ਕੀਤੀ ਹੁੰਦੀ ਆ। ਇਧਰ ਬਾਬਾ ਬਾਬਾ ਬਾਬਾ। ਖੁੱਡਾ ਵੀ ਆਪਣਾ ਵੇਨੇ ਲੀਕ ਕਰਦਾ ਕਿ ਨਹੀਂ, ਅੱਜ ਪੂਰਾ ਪੱਕਾ ਪਤਾ ਲੱਗ ਜੂਗਾ ਤੇ ਮੁੜ ਕੇ ਲਿਪਣਾ ਇਹਨੂੰ ਵੀ, ਇਹਦਾ ਵੀ ਵਲੌਗ ਸਾਂਝਾ ਕਰਨਾ। ਹਾਂ ਇਹ ਮਿੱਟੀ ਖਾਈ ਜਾਂਦਾ, ਹਟ ਜਾ। ਹਾਂ ਵੇਖ ਕਿਵੇਂ ਖਾਂਦਾ ਆ ਚੱਲ ਜਾ।
ਮਿੱਟੀ ਦੇ ਜ਼ੋਰ ਦਾ ਸਾਹਣ ਭੜ ਪਿਆ ਉਧਰ, ਚੈੱਕ ਕਰਾ ਕੇ ਆਈ। ਭਿੜੋ ਭਿੜੋ, ਧੁੱਪ ਵੀ ਨਿਕਲ ਆਈ ਆ। ਐਂ ਤਾਂ ਰੱਬ ਸਾਥ ਦਿੰਦਾ, ਮੱਕੀ ਧੋਂਦਾ ਵਾ, ਚੱਲ ਧੋਤੀ ਜਾਊਗੀ ਇਹਨਾਂ ਦੀ ਮੱਕੀ, ਗੱਬ ਗੁੱਬ ਲੈ ਜੂਗੀ, ਚਾਰ ਵਧੀਆ ਬਣੇ। ਐਂ ਤਾਂ ਰੱਬ ਸਾਥ ਦਿੰਦਾ, ਏਡੀ ਤਾਂ ਨਹੀਂ ਗੱਲ। ਓਏ ਸਾਹਣ ਭਿੜਦੇ ਜੋ ਰੱਬ ਜੁਗਨੂ। ਚੱਕ ਬਾਰੀ ਲਾ ਤੇ ਚੱਲ ਚੱਲ ਹਟ ਗਿਆ। ਚੱਲ ਮੌਸਮ ਠੰਡਾ ਹੋ ਗਿਆ, ਗੱਬ ਗੁੱਬ ਬਹਿ ਗਈ, ਮਿੱਟੀ ਖਿੱਚਾਂਗੇ ਹੁਣ। ਫਰਸ਼ ਦਿੱਤੀ ਧੋ ਤੇ ਬੱਕਰੀਆਂ ਉਹ ਵੜ ਗਈਆਂ ਅੰਦਰ। ਟਰੈਡ ਵੀ ਅੰਦਰ ਲਾਦਾ, ਡੈਕ ਭੇਜਦਾ ਸੀਗਾ ਸਪੀਕਰ ਆਪਣੇ। ਆਹ ਤਾਂ ਨਿਖਰ ਜੂਗੀ ਪੂਰੀ ਗੱਲ। ਇਹ ਤੇ ਮਾਰਤੀ ਆਪਾਂ ਬੌਂਕਰ ਛੇਤੀ ਛੇਤੀ ਮੀਂਹ ਚ, ਨਾਲੇ ਆਪ ਨਾਲੇ। ਦੇਖੋ ਤੁਸੀਂ, ਵਾਹਵਾ ਮੀਂਹ ਪੈ ਗਿਆ। ਹੁਣ ਠੰਡਾ ਹੋਇਆ, ਕੰਮ ਨਿਬੜ ਕੇ। ਪੈਰ ਵੀ ਨੰਗੇ, ਲੱਤਾਂ ਵੀ ਨੰਗੀਆਂ, ਬਾਹਾਂ ਵੀ ਨੰਗੀਆਂ। ਆ ਖਿੱਚ ਦੇਣਾ ਕੰਮ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ। ਨਾ ਬੰਟੀ, ਮੂੰਹ 'ਚ ਕੰਡੇ ਬਣਾਏਗਾ, ਹਟ ਜਾ। ਚੱਲ ਟੋਕ ਦੇ।
ਲਓ ਜੀ, ਹਲ ਦਿੱਤੇ ਆ ਮਾਰ, ਆ ਡੂੰਘੇ ਰੱਖ ਕੇ ਫੁੱਲ ਹਲ ਹੁਲ ਮਾਰਤੇ ਆ, ਪੂਰੀ ਗੱਲ ਬਣਾਤੀ ਆ ਜਿੰਨਾ ਕੁ ਟੋਆ ਆਪਾਂ ਪੱਟਣਾ। ਤੇ ਕਿਰਾਇਆ ਪਾ ਲਿਆ ਹੁਣ, ਕਿਰਾਏ ਨਾਲ ਧੂ ਧੂ ਕੇ ਮਿੱਟੀ। ਇੱਧਰ ਦਾ ਆਪਾਂ ਟਿੱਬਾ ਲਾਇਆ ਹੀ ਲਾਇਆ, ਇੱਧਰ ਤਾਂ ਕੋਰ ਮਿੱਟੀ ਆ, ਇਹ ਤਾਂ ਉੱਤੇ ਪਾਵਾਂਗੇ ਚਾਰ ਤੇ ਤਰਪਾਲ ਤਰਪੂਲ ਪਾ ਕੇ, ਤੇ ਉਹ ਪਰਲੇ ਪਾਸੇ ਲਾ ਦਿੰਨੇ ਆ, ਹਲਾਂ ਦੇ ਪਰਲੇ ਪਾਸੇ ਰੇਤਾ ਜੀ ਆ, ਥੱਲੋਂ ਨਿਕਲੂਗੀ। ਤੇ ਹੁਣ ਆਪਾਂ ਮੀਂਹ ਗਿਆ ਹੀ ਹਟ, ਧੁੱਪ ਫੇਰ ਕੜਾਕੇਦਾਰ ਨਿਕਲਿਆ ਹੀ ਆ। ਤੇ ਆਪਾਂ ਹੁਣ ਮਾਰ ਦਿੰਨੇ ਕਿਰਾਇਆ ਇੱਥੇ, ਖਿੱਚ ਕੇ ਲੈ ਜਾਂਦੇ ਮਿੱਟੀ। ਇੱਧਰ ਸੱਟਤੀ ਜੀ ਮਿੱਟੀ, ਤੇ ਕੱਲ੍ਹ ਆਪਾਂ ਇੱਧਰ ਸੱਟੀ ਕੋਰ, ਤੇ ਇੱਥੋਂ ਆਏ ਤਾਂ ਟੋਆ ਬਣੀ ਜਾਂਦਾ ਆਪਣਾ। ਕੇਰਾਂ ਹੁਣ ਫੇਰ ਹਲ ਮਾਰਾਂਗੇ, ਲੱਗਣੋਂ ਹਟ ਗਿਆ ਕਿਰਾਇਆ। ਹਲ ਮਾਰ ਕੇ ਤੇ ਖਿੱਚ ਦਾਂਗੇ, ਤਕਰੀਬਨ ਦੋ ਦੋ ਫੁੱਟ ਟੋਆ ਆਪਾਂ ਕੱਢ ਦੇਣਾ। ਵੇਖਣ ਨੂੰ ਭੀੜਾ ਜਿਹਾ ਲੱਗਦਾ, ਪਰ ਬਾਰਾਂ ਫੁੱਟ ਦਾ, ਦਸ ਗਿਆਰਾਂ ਫੁੱਟ ਦਾ ਹੁੰਦਾ ਮੇਰੇ ਹਿਸਾਬ ਨਾਲ ਕਿਰਾਇਆ, ਐਡਾ ਕੁ ਚੌੜਾ ਹੀ ਆ ਜਿਹਦਾ। ਬਾਕੀ ਆਪਾਂ ਉਹ ਉੱਥੋਂ ਆਏ ਕਹੀਆਂ ਨਾਲ ਟੇਪਰ ਕਰ ਦੇਣਾ, ਤੇ ਇੱਧਰੋਂ ਆਏ ਉਹ ਤੱਕ ਵਧੀਆ ਸੋਹਣਾ ਜਿਹਾ ਟੋਆ ਤਿਆਰ ਕਰ ਦੇਣਾ ਆਪਾਂ ਕੱਲ੍ਹ ਤੱਕ। ਤੇ ਹੁਣ ਗੇਰਾਂ ਹਲ ਮਾਰ ਕੇ ਆਪਾਂ ਐਂ ਬਣਾ ਦਾਂਗੇ ਪੂਰੀ ਗੱਲ।
ਵੀਡੀਓ ਬਣਾਉਣੀ ਸੀ, ਵੀਡੀਓ।
ਲਓ ਜੀ, ਆਪਣਾ ਇੰਨਾ ਕੁ ਟੋਆ ਹੋ ਗਿਆ ਕੰਪਲੀਟ। ਹੁਣ ਦਿਨ ਛਿਪ ਗਿਆ ਤੇ ਮਈਆਂ ਮਈਆਂ ਬੰਨਣੀਆਂ ਵਾ। ਆਹ ਥੋੜ੍ਹੀ ਘਣੀ ਮਿੱਟੀ ਰਹਿ ਗਈ, ਕੱਲ੍ਹ ਨੂੰ ਕੱਢਾਂਗੇ। ਅੱਜ ਦੇ ਵਲੋਗ ਦਾ ਕਰਦੇ ਐਂਡ। ਅੱਜ ਦਾ ਦਿਨ ਆਪਣਾ ਲੰਘਿਆ ਝਰੀ ਮਾਰਦੇ। ਧੰਨਵਾਦ ਸਾਰਿਆਂ ਦਾ। ਇੱਦਾਂ ਦੇ ਹੋਰ ਵਲੋਗ ਦੇਖਣ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ।